ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਸ੍ਰੀ ਭਗਵੰਤ ਸਿੰਘ ਮਾਨ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ੇ ਕਿ ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਉਸੇ ਲੜੀ ਤਹਿਤ ਸਾਨੂੰ ਡੀਆਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਜੀ ਦੀਆਂ ਸਟ੍ਰਿਕਟ ਇੰਸਟਰਕਸ਼ਨਜ਼ ਨੇ ਉਹਨਾਂ ਹਦਾਇਤਾਂ ਤੇ ਅਸੀਂ ਕਦਮ ਚੁੱਕਦੇ ਆ ਹੋਇਆ ਅਸੀਂ ਪਰਸੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀਗਾ ਪਰਸੇਮ ਸਿੰਘ ਇਹ ਹੈਗਾ ਪੁੱਤਰ ਜਗਮੂਨ ਸਿੰਘ ਇਹ ਕਿੱਕਰ ਪੀਰ ਵਾਲੀ ਗਲੀ ਇਹ ਤਰਨਤਾਰਨ ਦਾ ਰਹਿਣ ਵਾਲਾ ਇਹਦੇ ਨਾਲ ਦੋ ਦੇ ਹੋਰ ਸਾਥੀ ਸੀ ਗ੍ਰਫਤਾਰ ਕੀਤੇ ਸੀਗੇ ਅਮਰਪ੍ਰੀਤ ਸਿੰਘ ਤੇ ਰਾਜਵੀਰ ਸਿੰਘ ਇਹ ਘਰਿੰਡੇ ਦੇ ਨੇ ਥਾਣਾ ਘਰਿੰਡੇ ਦੇ ਤੇ ਇਹਨਾਂ ਕੋਲੋਂ ਅਸੀਂ ਦੋ ਪਿਸਟਲ ਬਰਾਮਦ ਕੀਤੇ ਸੀਗੇ ਇੱਕ 9mm ਤੇ ਇੱਕ 30 ਬੋਰ ਦਾ ਪਿਸਟਲ ਰਿਕਵਰ ਕੀਤਾ ਸੀਗਾ ਸਾਨੂੰ ਇਹ ਪਤਾ ਚੱਲਿਆ ਕੁਸਤਾ ਚੇ ਕਿ ਜਿਹੜਾ ਤਰਸੀਮ ਸਿੰਘ ਹੈ ਇੱਕ ਪੁਰਾਣਾ ਹੈਬਚੁਅਲ ਆਫੈਂਡਰ ਹੈ ਇਹਦੇ ਖਿਲਾਫ ਪਹਿਲਾਂ ਵੀ NDPS ਆਰਮਜੈਕ ਦੇ ਤਹਿਤ 12 ਮੁਕਦਮੇ ਰਜਿਸਟਰ ਸੀਗੇ ਵੈਲਿਊ ਆਫ ਆਰਸ ਫਿਰ ਜਦੋਂ ਇਹਨੇ ਇਖਤਿਆਰ ਚ ਦੱਸਿਆ ਸਾਨੂੰ ਕਿ ਇੱਥੇ ਜਦੋਂ ਇਹ ਆਇਆ ਸੀਗਾ ਜਦੋਂ ਸਾਡੀ ਟੀਮ ਨੇ ਰਾਉਂਡ ਅਪ ਕੀਤਾ ਪ੍ਰੋਪਰ ਨਾਕਾਬੰਦੀ ਦੇ ਦੌਰਾਨ ਸਾਡੀ ਜਿਹੜੀ ਚੈਕਿੰਗ ਦੇ ਦੌਰਾਨ ਇਹ ਗ੍ਰਿਫਤਾਰ ਹੋਇਆ ਸੀਗਾ ਇਹਨੇ ਦੱਸਿਆ ਕਿ ਇਹ ਹਿਰੋਇਨ ਲੈਣ ਆਇਆ ਸੀਗਾ ਕਿਲੋ ਹਿਰੋਇਨ ਲੈਣ ਆਇਆ ਸੀਗਾ ਤੇ ਇਹਦੇ ਕੋਲੋਂ ਉਸੇ ਦੇ ਜਿਹੜੇ ਜਿਵੇਂ ਮਿਹਨਤ ਦਿੰਦੇ ਹੁੰਦੇ ਨੇ 70000 ਰੁਪਏ ਡਰਗ ਮੰਨੀ ਜਦੋਂ ਇੱਕ ਤੋਂ ਰਿਕਵਰ ਕੀਤਾ ਸੀ ਉਸੇ ਦੀ ਸੀਗਾ ਜਦੋਂ ਇਹਨੇ ਕਿਹਾ ਕਿ ਸਾਡੇ ਕੋਲ ਮੇਰੇ ਕੋਲ ਹੋਰ ਵੀ ਲੁਕੀ ਹੋਈ ਹਿਰੋਇਨ ਪਈ ਹੈ ਤੇ ਪਿਸਟਲਸ ਵੀ ਪਏ ਨੇ ਮੈਂ ਤੁਹਾਨੂੰ ਬਰਾਮਦ ਕਰਾਉਣਾ ਇਹਨੇ ਬੜੀ ਸਾਜਿਸ਼ ਨਾਲ ਸਾਡੀ ਟੀਮ ਨੂੰ ਹੀ ਲੈ ਕੇ ਗਿਆ ਹਣਾ ਘ੍ਰਿੰਡਾ ਦੇ ਏਰੀਆ ਚ ਲੈ ਕੇ ਗਿਆ ਤੇ ਉੱਥੇ ਇਹਨੇ ਪਿਸਟਲ ਜਦੋਂ ਨੱਪੀ ਸੀ ਕੱਢੀ ਤੇ ਸਾਡੇ ਪੁਲਿਸ ਮੁਲਾਜ਼ਮਾਂ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਦੋ ਇਹਨੇ ਫਾਇਰ ਕੱਢੇ ਨੇ ਇਹ ਜਵਾਬੀ ਫਾਇਰ ਚ ਪਹਿਲਾ ਸਾਡੀ ਪੁਲਿਸ ਪਾਰਟੀ ਨੇ ਇੱਕ ਸਿਰਫ ਫਾਇਰ ਕੀਤਾ ਤੇ ਜਿਹੜੀ ਨੱਤੇ ਉਹ ਲੱਗਿਆ ਤੇ ਇੰਜਰਡ ਹੋ ਗਿਆ ਇਹਨੂੰ ਹਸਪੀਟਲਾਈਜ਼ ਕੀਤਾ ਜਾ ਚੁੱਕਾ ਹੈ ਮੈਨੂੰ ਸੁਣਾ ਚਾਹਣਾ ਹੈ 13ਵਾਂ ਇਹਦੇ ਤੇ ਮੁਕੱਦਮਾ ਜਿਹੜਾ ਰਜਿਸਟਰ ਹੋਇਆ ਸੀਗਾ ਜਿਹੜਾ ਆਰਮਜ਼ ਐਕਟ ਦਾ ਤੇ ਕੱਲ ਵੀ ਇਹਦੇ ਤੇ ਅਸੀਂ ਫੇਰ ਫਾਇਰ ਫਰੈਸ਼ ਰਜਿਸਟਰ ਕੀਤਾ ਤਿੰਨ ਸੂਬੇ ਦੀ ਕਿਉਂਕਿ ਇਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਨ ਦੀ ਕੋਸ਼ਿਸ਼ ਇਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 1 ਮਾਰਚ ਤੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚ ਸ਼ੁਰੂ ਹੋਇਆ ਹੈ ਪੰਜਾਬ ਸਰਕਾਰ ਦੇ ਵੱਲੋਂ ਅੰਮ੍ਰਿਤਸਰ ਦੇ ਹਾਤੀ ਪੁਲਿਸ ਨੇ ਪਿਛਲੇ 3 ਮਹੀਨਿਆਂ ਚ 1 ਮਾਰਚ ਤੋਂ ਲੈ ਕੇ ਹੁਣ ਤੱਕ 402 ਕੇਸ ਰਜਿਸਟਰ ਕੀਤੇ ਨੇ ਜਿਹਦੇ ਚ 575 ਜਿਹੜੇ ਸਾਡੇ ਅਕਿਊਜ਼ ਅਰੈਸਟਡ ਨੇ 105.8 106 ਕਿਲੋ ਟੋਟਲ ਹੈਰੋਇਨ ਦੀ ਰਿਕਵਰੀ ਹੋ ਚੁੱਕੀ 1 ਕਰੋੜ 80 ਲੱਖ ਦੇ ਨੇੜੇ ਸਾਡੀ ਜਿਹੜੀ ਅਸੀਂ ਡਰਗਮਨੀ ਰਿਕਵਰ ਕੀਤੀ ਹੈ ਇਹਦੇ ਨਾਲ ਨਾਲ ਜਿਹੜੇ ਸਾਡੇ ਆਰਮਜ਼ ਐਕਟ ਜਿਹੜਾ ਅਸਲਾ ਨਾਜਾਇਜ਼ ਜਿਹੜਾ ਬਰੰਦ ਹੋਇਆ ਉਹਦੇ ਤਹਿਤ ਅਸੀਂ 52 ਮੁਕਦਮੇ ਰਜਿਸਟਰ ਕਰਕੇ 141 ਪਿਸਟਲ ਉਹ ਰਿਕਵਰ ਕੀਤੇ ਨੇ ਤੇ ਜਿਹੜੇ ਇਹ ਜਿਹੜੇ ਗੰਦੇ ਐਲੀਮੈਂਟਸ ਨੇ ਮਾੜੇ ਅੰਸਰ ਨੇ ਜਿਹੜਿਆ ਨੇ ਇਹਨਾਂ ਨੇ ਇਤਨਾ ਪਾਕ ਇਰਾਦੇ ਨਾਲ ਜਿਹੜਾ ਪਾਕਿਸਤਾਨ ਸਾਜ਼ਿਸ਼ ਦੇ ਤਹਿਤ ਸਾਡੇ ਇੱਥੇ ਅਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਸਾਡੇ ਯੂਥ ਨੂੰ ਚਿੱਟੇ 'ਚ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਉਹਦੇ ਖਿਲਾਫ ਸਖਤ ਕਾਰਵਾਈ ਕਰਦੇ ਆ ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਔਨ ਦੀ ਇਨਸਟਰਕਸ਼ਨਸ ਐਂਡ ਗਾਈਡੈਂਸ ਆਫ ਔਨਰੇਬਲ ਸੀਐਮ ਪੰਜਾਬ ਅਸੀਂ ਇਹ ਜਿਹੜੇ ਸਾਰੇ ਕਦਮ ਚੁੱਕੇ ਆ ਤੇ ਅੱਗੇ ਵੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਯੁਧ ਨਸ਼ਾ ਵਿਰੁੱਧ ਬਿਲਕੁਲ ਚਾਲੂ ਹੈ ਤੇ ਅਸੀਂ ਬਿਲਕੁਲ ਸਾਡੀ ਕੋਸ਼ਿਸ਼ ਰਹੇਗੀ ਕਿ ਪਿੰਡ ਪਿੰਡ 'ਚੋਂ ਸ਼ਹਿਰ ਸ਼ਹਿਰ 'ਚੋਂ ਵਾਰਡ ਵਾਰਡ 'ਚੋਂ ਇਹ ਨਸ਼ੇ ਦਾ ਜਿਹੜਾ ਖਾਤਮਾ ਕੀਤਾ ਜਾਵੇ ਬਿਲਕੁਲ ਜੀ ਇਹ ਜਿਵੇਂ ਸਾਡੀ ਜਿਹੜੀ ਟੀਮ ਹੈਗੀ ਹੈ ਬਹੁਤ ਸਟਰੋਂਗ ਟੀਮ ਹੈ ਇਹ ਐਂਟੀ ਟੈਰਰ 엘ਮੈਂਟਸ ਤੇ ਵੀ ਅਸੀਂ ਪੂਰਾ ਕੰਮ ਕਰ ਰਹੇ ਹਾਂ ਅਸੀਂ ਇੱਥੇ ਨੌਂ ਹੈਂਡ ਗ੍ਰੇਨੇਡ ਵੀ ਬਰਾਮਦ ਕੀਤੇ ਨੇ ਤੇ ਜਿਹੜੀਆਂ ਬਾਕੀ ਦੀਆਂ ਵੀ ਹੈਗੀਆਂ ਨੇ ਰਿਕਵਰੀਆਂ ਸਾਡੀਆਂ ਆਈ ਡੀਜ਼ ਵਗੈਰਾ ਦੀਆਂ ਜਿਵੇਂ ਤੁਹਾਨੂੰ ਪਤਾ ਕਿ ਅਸੀਂ ਬੀਐਸਐਫ ਦੇ ਨਾਲ ਬਿਲਕੁਲ ਜੀ ਜੀਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਸਾਡਾ ਐਕਸ਼ਨ ਅਗੇਂਸ ਜਿਹੜਾ ਇਹ ਹੈਗਾ ਨੋਟੋਰੀਅਸ ਗੈਂਗਸਟਰਜ਼ ਐਟਾ ਦੇ 엘ਮੈਂਟਸ ਤੇ ਵੀ ਚਾਲੂ ਹੈ ਤਾਨੂੰ ਪਤਾ ਹੋਊਗਾ ਕਿ ਇੱਥੇ ਹੈਪੀ ਪਸ਼ਿਆ ਨਾਂ ਦਾ ਵੀ ਇੱਕ ਵਿਅਕਤੀ ਸੀਗਾ ਜਿਹੜਾ ਅਤਵਾਦ ਦੇ ਜਿਵੇਂ ਅਤਵਾਦੀਆਂ ਨਾਲ ਬੀਕੇਆਈ ਨਾਲ ਰਲ ਕੇ ਇੱਥੇ ਅਤਵਾਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਡਿਊ ਟੂ ਸਸਟੇਨਡ ਅਫਰਟਸ ਆਫ ਪੰਜਾਬ ਪੁਲਿਸ ਅੰਡਰ ਦੀ ਗਾਈਡੈਂਸ ਆਫ ਆਨਰੇਬਲ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਉਹਦੇ ਖਿਲਾਫ ਵੀ ਕਾਰਵਾਈ ਕਰਦੇ ਆ ਜਿਹੜਾ ਉਹਨੂੰ ਵੀ ਹੈਪੀ ਪਸ਼ਿਆ ਨੂੰ ਵੀ ਅਰੈਸਟ ਕੀਤਾ ਜਾ ਚੁੱਕਾ ਹੈਗਾ ਯੂਐਸਏ 'ਚ ਉਹ ਡਿਟੇਨਡ ਹੈ ਇਸ ਟਾਈਮ ਤੇ ਪੂਰੀਆਂ ਅਫਰਟਸ ਚੱਲ ਰਹੀਆਂ ਨੇ ਕਿ ਉਹਨੂੰ ਲੈ ਕੇ ਆਏ ਜਾਵੇ ਉਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਇਦਾਂ ਦੇ ਟੈਰਰਿਸਟ 엘ਿਮੈਂਟਸ ਨੇ ਗੈਂਗਸਟਰ 엘ਿਮੈਂਟਸ ਨੇ ਉਹਨਾਂ ਦੇ ਖਿਲਾਫ ਅਸੀਂ ਜਿਹੜੀਆਂ ਲੀਗਲ ਪ੍ਰੋਵੀਜ਼ਨਸ ਨੇ ਇੰਟਰਪੋਲ ਦੇ ਨਾਲ ਤਾਲਮੇਲ ਕਰਦੇ ਹਾਂ ਰੈੱਡ ਕਾਰਨਰ ਨੋਟਿਸਸ ਬਲੂ ਕਾਰਨਰ ਨੋਟਿਸਸ ਸਾਰੇ ਜਿਹੜੇ ਸਾਡੇ ਵੱਲੋਂ ਬਣਾਏ ਜਾ ਰਹੇ ਨੇ ਤਾਂ ਕਿ ਇਹ ਜਿਹੜੇ 엘ਿਮੈਂਟਸ ਬਾਹਰ ਬਹਿ ਕੇ ਇਦਾਂ ਦੇ ਮਾੜੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਨੂੰ ਇੱਥੇ ਐਸ ਪਰ ਲਾਅ ਡੀਲ ਕੀਤਾ ਜਾਵੇ ਇੰਡੀਆ ਚ ਲਿਆ ਸਿਊਸ਼ਨ ਦਾ ਪਾਰਟ ਹੈ ਉਹ ਮੋਡਿਊਲਸ ਨਾਲ ਹੀ ਰਨ ਰੈਸਿਗੇ ਉਹਦੇ ਤੇ ਸਾਡੇ ਕੋਲ ਕਾਫੀ ਇਨਫੋਰਮੇਸ਼ਨ ਇਧਰ ਰਿਗਾਰਡਿੰਗ ਜਿਹੜੀ ਹੈਗੀ ਹੈ ਜਿਹੜੇ ਵੀ ਉਹਦੇ ਨਾਲ ਪੂਰਾ ਜਿਹੜਾ ਮੋਡਿਊਲ ਇਹਦੇ ਨਾਲ ਰਨ ਕਰ ਰਹੇ ਸੀਗੇ ਉਹ ਵੀ ਸਾਡੇ ਆਈਡੈਂਟੀਫਾਈਡ ਨੇ ਬੰਦੇ ਤੇ ਉਹ ਜਲਦੀ